ਬਰਨਾਲਾ ਦੇ ਵਿੱਚ ਇੱਕ ਸਰਪੰਚ ਉਮੀਦਵਾਰ ਆਪਣੇ ਨਾਮਜ਼ਦਗੀ ਪੱਤਰ ਰੱਦ ਕੀਤੇ ਜਾਣ ਦੇ ਵਿਰੋਧ ਦੇ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਪਾਣੀ ਦੀ ਟੈਂਕੀ ਤੇ ਚੜ੍ਹ ਗਿਆ। ਇਹ ਮਾਮਲਾ ਬਰਨਾਲਾ ਦੇ ਸ਼ਹਿਣਾ ਬਲਾਕ ਦੇ ਪਿੰਡ ਚੀਮਾ ਦਾ ਹੈ, ਜਿੱਥੇ ਸਰਪੰਚ ਉਮੀਦਵਾਰ ਨਰਿੰਜਨ ਸਿੰਘ ਟੈਂਕੀ ਤੇ ਚੜ੍ਹਿਆ ਹੋਇਆ ਹੈ। ਇਸ ਦੇ ਸਮਰਥਕ ਟੈਂਕੀ ਥੱਲੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਪ੍ਰਦਰਸ਼ਨਕਾਰੀ ਨਰਿੰਜਨ ਸਿੰਘ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਰਪੰਚੀ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕੀਤੇ ਸਨ। ਵਿਰੋਧੀ ਉਮੀਦਵਾਰ ਦੇ ਸਿਆਸੀ ਪ੍ਰਭਾਵ ਦੇ ਕਾਰਨ ਸ਼ਹਿਣਾ ਬਲਾਕ ਦੇ ਰਿਟਰਨਿੰਗ ਅਫਸਰ ਅਤੇ ਹੋਰ ਅਧਿਕਾਰੀਆਂ ਦੇ ਵੱਲੋਂ ਉਸ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ ਨੇ, ਜਿਸ ਦੇ ਵਿਰੋਧ ਦੇ ਵਿੱਚ ਉਹ ਰੋਸ ਪ੍ਰਦਰਸ਼ਨ ਕਰਦਾ ਹੋਇਆ ਟੈਂਕੀ ਤੇ ਚੜ੍ਹ ਗਿਆ।
ਮੈਂ ਨਿਰੰਜਨ ਸਿੰਘ ਆ ਮੇਰਾ ਨਾਮ ਆ, ਪਿੰਡ ਮੇਰਾ ਚੀਮਾ ਜੋਧਪੁਰਾ ਜੀ ਕੋ। ਮੈਂ ਬਲਾਕ ਸੰਮਤੀ ਮੈਂਬਰ ਆ ਮੌਜੂਦਾ ਤੇ ਤਿੰਨ ਵਾਰ ਮੈਂ ਇਲੈਕਸ਼ਨ ਲੜੀ, ਤਿੰਨ ਪਹਿਲਾਂ ਮੈਂਬਰੀ ਦਾ ਲੜੀ, ਫਿਰ ਮੈਂ ਹੁਣ ਸਰਪੰਚ ਦਾ, ਫਿਰ ਹੁਣ ਸਰਪੰਚ ਲੜ ਰਿਹਾ ਜੀ। ਹੁਣ ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਆ। ਮੈਂ ਨਾ ਜੀ ਕਾਗਜ਼ ਭਰਿਆ ਸਰਪੰਚੀ ਦੇ, ਸਾਰਾ ਨੇ ਆਪਣੇ ਸੈਕਟਰੀ ਨੇ ਵੀ ਸਾਈਨ ਕਰਤੇ, ਸੰਮਤੀ ਨੇ ਵੀ, ਪਟਵਾਰੀ ਨੇ ਸਾਈਨ ਕਰਤੇ, ਪੰਚਾਇਤ ਅਫਸਰ ਵੀ ਸਾਈਨ ਕਰਤੇ, BDO ਸਾਹਿਬ ਨੇ ਵੀ ਸਾਈਨ ਕਰਤੇ। ਸਾਈਨ ਕਰਕੇ ਸਾਰਾ ਕਲੀਅਰ ਕਰਕੇ ਮੈਨੂੰ NOC ਦੇ ਦਿੱਤੀ ਜੀ ਉਹਨਾਂ ਨੇ। NOC ਤੋਂ ਬਾਅਦ ਮੈਂ ਪੈਸੇ ਭਰਾ ਕੇ ਸਾਰਾ ਕੁਝ ਲਾ ਕੇ ਸਾਰਾ ਕੁਝ ਨਾਲ ਮੈਂ ਅੱਜ ਜੋ ਮੇਰੇ ਡਾਕੂਮੈਂਟ ਸੀ ਮੇਰੇ ਨਾਲ ਮੈਂ ਸਾਰੇ ਲਾਤੇ ਭੋਰਾ। ਇੱਕ ਮੇਰੇ ਕੇਸ ਦੀ ਕੋਰਟ ਦੇ ਵਿੱਚ ਮੈਂ ਬਰੀ ਹੋ ਗਿਆ ਸੀ, ਉਹ ਵੀ ਮੈਂ ਨਾਲ ਲਾਤਾ। ਸਾਰੇ ਡਾਕੂਮੈਂਟ ਨਾਲ ਲਾਤੇ ਜੀ ਭੋਰਾ ਭੋਰਾ। ਤੇ ਮੈਂ ਕਦੋਂ ਫੜਾਇਆ ਫਿਰ ਮੈਨੂੰ ਰਸੀਦ ਕੱਟ ਕੇ ਦਿੱਤੀ 100 ਰੁਪਏ, ਉਹਨਾਂ ਨੇ ਮੈਥੋਂ ਲੈ ਲਿਆ ਜੀ। 100 ਰੁਪਏ ਲੈ ਲਿਆ। ਮੈਨੂੰ ਕਹਿੰਦੇ ਵੀ ਤੂੰ ਜਾ ਮੈਂਬਰ ਆ, ਤੇਰਾ ਕੰਮ ਓਕੇ ਹੋ ਗਿਆ। ਕੱਲ੍ਹ ਮੈਨੂੰ ਸ਼ਾਮ ਨੂੰ ਬੁਲਾਇਆ ਉਹਨਾਂ ਨੇ, ਕਹਿੰਦੇ ਮੈਂਬਰ ਆ ਦੋ ਜਾਣੇ ਆਏ, BDO ਸਾਹਿਬ ਕਹਿੰਦੇ ਵੀ ਤੇਰਾ ਕੰਮ ਆ ਇੱਥੇ ਵੀ। ਮੈਂ ਚਲਾ ਗਿਆ। ਮੈਨੂੰ ਕਹਿੰਦੇ ਤੁਸੀਂ ਐਫੀਡੇਵਿਟ ਦਿਓ। ਮੈਂ ਐਫੀਡੇਵਿਟ ਦੀ ਉਹਨਾਂ ਨੂੰ ਦੇਤਾ ਤੇ ਮੈਨੂੰ ਕਹਿੰਦੇ ਮੇਰਾ ਤੇਰਾ ਕੰਮ ਆ, ਤੂੰ ਚਲਾ ਜਾ ਘਰ ਨੂੰ। ਜਦੋਂ ਮੈਂ ਜਮ੍ਹਾਂ ਹਨੇਰਾ ਹੋਇਆ, ਮੈਨੂੰ ਕਹਿੰਦੇ ਤੇਰੇ ਤਾਂ ਅਸੀਂ ਕਾਗਜ਼ ਰੱਦ ਕਰਤੇ। ਬਸ ਆਹ ਗੱਲਬਾਤ।
ਮਾਮਲਾ ਤਾਂ ਵੋਟਾਂ ਦਾ ਹੀ ਆ ਜੀ। ਮੁੰਡਾ ਇਹ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਖੜਾ ਸੀ ਨਰਿੰਜਨ ਸਿੰਘ। ਪਹਿਲਾਂ ਵੀ ਤਿੰਨ ਇਲੈਕਸ਼ਨ ਲੜ ਕੇ ਜਿੱਤ ਚੁੱਕਿਆ ਇਹ, ਉਦੋਂ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਆ ਹੁਣ ਜਮਾਂ ਐਨ ਮੌਕੇ ਤੇ ਆ ਕੇ ਕਿਉਂ ਇਹਦੇ ਕਾਗਜ਼ ਰੱਦ ਕੀਤੇ ਗਏ? ਅਸੀਂ ਪ੍ਰਸ਼ਾਸਨ ਤੋਂ ਇਹੀ ਪੁੱਛਣਾ ਚਾਹੁੰਦੇ ਹੈਗੇ। ਸਾਡੀ ਇਹੀ।
ਤੇ ਅੱਜ ਪਾਣੀ ਟੈਂਕੀ ਚੜ੍ਹਿਆ ਜੀ, ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਹੋਵੇ ਤੱਕ ਉਹਦੇ?
ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ?
ਤਾਈਓ ਹੀ ਤਾਂ ਸਾਰਾ ਪਿੰਡ ਇਕੱਠਾ ਹੋਇਆ। ਜੇ ਕੋਈ ਨਹੀਂ ਆਇਆ, ਸਾਡੀ ਕਿਸੇ ਨੇ ਨਾ ਉੱਥੇ ਸੁਣਵਾਈ ਕੀਤੀ ਹੈ ਬਲਾਕ 'ਚ, ਪਹਿਲਾਂ ਉੱਥੇ ਬੈਠੇ ਰਹੇ ਆ, ਤੇ ਨਾ ਹੁਣ ਇੱਥੇ ਵੀ 3-4 ਘੰਟੇ ਕੋਈ ਨਹੀਂ ਆਇਆ।
ਅਗਲਾ ਸੰਘਰਸ਼ ਕੀ ਹੋਵੇਗਾ ਜੀ?
ਅਗਲਾ ਸੰਘਰਸ਼ ਤਾਂ ਫਿਰ ਵੱਡਾ ਹੀ ਹੋਊਗਾ ਜੀ।
ਇਹ ਹਾਂਜੀ, ਮੈਨੂੰ ਥੋੜ੍ਹਾ ਟਾਈਮ ਪਹਿਲਾਂ ਹੀ ਇਹ ਇਨਫੋਰਮੇਸ਼ਨ ਮਿਲੀ ਹੈ ਕਿ ਨਿਰੰਜਣ ਸਿੰਘ ਨਾਂ ਦਾ ਵਿਅਕਤੀ ਜਿਹੜਾ ਟੈਂਕੀ ਦੇ ਉੱਤੇ ਚੜ੍ਹਿਆ ਹੈਗਾ ਕਿਸੇ ਨਾਮਜ਼ਦਗੀ ਪੱਤਰ ਜਿਹੜਾ ਉਹਦੇ ਖਾਰਜ ਹੋਣ ਦੇ ਸੰਬੰਧ ਨੂੰ ਲੈ ਕੇ। ਜਿੰਨਾ ਕੁ ਪਤਾ ਕੀਤਾ ਗਿਆ BDPO office ਤੋਂ, ਜੋ ਮੈਨੂੰ ਪਤਾ ਲੱਗਿਆ ਕਿ ਜਿਹੜਾ ਪੰਚਾਇਤੀ ਜ਼ਮੀਨ ਦੀ ਇਨਕਰੋਚਮੈਂਟ ਨੂੰ ਲੈ ਕੇ ਕੁਛ BDPO office ਵੱਲੋਂ ਰਿਪੋਰਟ ਹੋਇਆ ਸੀ, ਜਿਹਦੇ ਕਰਕੇ ਇਹ ਜਿਹੜੇ ਨੋਮੀਨੇਸ਼ਨ ਪੇਪਰ ਰਿਜੈਕਟ ਹੋਏ ਨੇ ਅਤੇ ਉਹਦੇ ਸੰਬੰਧੀ ਰੋਸ ਨੂੰ ਲੈ ਕੇ ਹੀ ਉਹ ਜਿਹੜਾ ਨਿਰੰਜਣ ਸਿੰਘ ਹੈ ਟੈਂਕੀ 'ਤੇ ਚੜ੍ਹਿਆ। ਸਾਡੇ ਵੱਲੋਂ ਜਿਹੜਾ ਸਾਡੇ ਥਾਣਾ ਸਦਰ ਦੀ ਅਤੇ ਚੌਂਕੀ ਪੱਖੋ ਕੈਂਚੀਆਂ ਦੀ ਪੁਲਿਸ ਉੱਥੇ ਮੌਕੇ 'ਤੇ ਤੈਨਾਤ ਕਰ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਅਤੇ ਸਾਡੇ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਵੀ ਉੱਥੇ ਹਾਜ਼ਰ ਨੇ ਅਤੇ ਨਿਰੰਜਣ ਸਿੰਘ ਦੇ ਨਾਲ ਵਾਰਤਾਲਾਪ ਕੀਤਾ ਜਾ ਰਿਹਾ ਸੋ that ਉਹਨੂੰ ਪਰਸੂਏਟ ਕਰਕੇ ਨੀਚੇ ਉਤਾਰਿਆ ਜਾ ਸਕੇ ਅਤੇ ਜਿਹੜੀ ਵੀ ਕੋਈ ਦਿੱਕਤ ਆ ਉਹਦਾ ਹੱਲ ਕੱਢਿਆ ਜਾ ਸਕੇ।